ਇਹ ਕੰਮ ਤੇਰੇ ਬਾਈ ਦਾ ਹੈ, ਅੱਗੇ ਵੀ ਉਹੀ ਲਿਆਉਂਦਾ ਹੁੰਦਾ, ਹੁਣ ਵੀ ਉਹੀ ਲੈ ਆਊਗਾ। ਤੂੰ ਖੇਤ ਵੱਲ ਚੱਕਰ ਮਾਰਿਆ, ਉੱਥੇ ਮੁੰਡੇ ਕੌਡੀ ਕੁੱਡੀ ਖੇਡਦੇ, ਉਹ ਮੈਂ ਕਰਕੇ ਵਿਖਾਵਾਂ, ਜੋ ਕਿ ਜ਼ਿੰਮੇਵਾਰੀ ਸੌਂਪੇ ਉਹ ਭੁਗਤਾ ਕੇ ਦਿਖਾਵਾਂ, ਤਾਂ ਹੀ ਲੋਕ ਆਪਸ 'ਚ ਗੱਲਾਂ ਕਰਨਗੇ ਵੀ ਉਹਨਾਂ ਦਾ ਮੁੰਡਾ ਗੱਭਰੂ ਹੋ ਗਿਆ, ਉਹਨਾਂ ਦਾ ਮੁੰਡਾ ਜਵਾਨ ਹੋ ਗਿਆ, ਉਹਨਾਂ ਦਾ ਮੁੰਡਾ ਜ਼ਿੰਮੇਵਾਰ ਹੋ ਗਿਆ, ਹਾਂ ਉਹਨਾਂ ਦਾ ਮੁੰਡਾ ਸਮਝਦਾਰ ਹੋ ਗਿਆ, ਉਹਨਾਂ ਦਾ ਮੁੰਡਾ, ਉਹਨਾਂ ਦਾ ਮੁੰਡਾ, ਉਹਨਾਂ ਦਾ ਮੁੰਡਾ। ਸਾਰੇ ਸਮਝ ਗਏ, ਤੂੰ ਨਹੀਂ ਸਮਝੀ। ਮੰਗਣ ਤੇ ਵਿਆਹਣ ਦੇ ਕਾਬਲ ਹੋ ਗਿਆ, ਅਕਲ ਨਹੀਂ ਹੈ। ਸਵੇਰੇ ਉੱਠ ਕੇ ਰੋਜ਼ ਕਹਿੰਦੀ ਆ, ਜਾ ਖੇਤ ਵਿੱਚ ਚੱਕਰ ਮਾਰਿਆ, ਜਾਂ ਕੌਡੀ ਖੇਡਿਆ, ਇਹ ਵੀ ਕੋਈ ਕੰਮਾਂ ਚੋਂ ਕੰਮ ਹੈ। ਉਹ ਕਹਿੰਦੀ ਮੈਂ ਤਾਂ ਤੈਨੂੰ ਤਾਂ ਰੋਕਦੀ ਆ, ਤੂੰ ਸ਼ਹਿਰ ਕਦੇ ਇਕੱਲਾ ਗਿਆ ਨਹੀਂ। ਸ਼ਹਿਰ 'ਚ ਬੜਾ ਭੀੜ ਭੜੱਕਾ ਹੁੰਦਾ, ਥਾਂ ਥਾਂ ਜੇਬ ਕਤਰੇ ਤੁਰੇ ਫਿਰਦੇ ਨੇ, ਕਿਤੇ ਜੇਬ ਕਟਾ ਕੇ ਬਹਿ ਜਾਏਗਾ, ਆਪ ਉੱਠ ਜਾਵੇਗਾ, ਪੈਸੇ ਗੁਆਚ ਜਾਣਗੇ। ਜੇ ਤਾਂ ਸ਼ਹਿਰ ਜਾਣਾ ਹੀ ਹੈ ਤਾਂ ਕਿਸੇ ਦਿਨ ਆਪਣੇ ਬਾਈ ਜੀ ਨਾਲ ਜਾਈਂ। ਬਾਈ ਜੀ ਨਾਲ ਸ਼ਹਿਰ ਉਹ ਨਹੀਂ ਜਾਣਾ ਚਾਹੁੰਦਾ, ਕਿਉਂਕਿ ਉਹਦੇ ਹਾਣ ਦਿਆਂ ਨੇ ਉਹਨੂੰ ਕੰਨ 'ਚ ਦੱਸਿਆ ਹੋਇਆ ਵੀ ਸ਼ਹਿਰ ਇਕੱਲੇ ਹੀ ਜਾਈਦਾ, ਉੱਥੇ ਬੜੀਆਂ ਵੰਨ ਸਵੰਨੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਹੁੰਦੀਆਂ ਨੇ। ਬਾਜ਼ਾਰ 'ਚ ਵੜੋ ਤਾਂ ਕੌਣ ਮਿਲਦਾ ਹੁੰਦਾ, ਕਾਲਜ ਮੂਹਰੇ ਖੜਦਾ ਕੌਣ ਮਿਲਦਾ ਹੁੰਦਾ, ਕਿਸੇ ਮੋੜ ਤੇ ਖੜ ਜਦੋਂ ਕੌਣ ਟੱਕਰਦਾ ਹੁੰਦਾ, ਭੁੱਲ ਭੁਲੇਖੇ ਥਾਣੇ ਮੂਹਰੇ ਜਾ ਖੜੋ ਫਿਰ ਕੀ ਮਿਲਦਾ ਹੁੰਦਾ ਹੈ। ਸਾਰਾ ਕੁਝ ਦੱਸਿਆ ਹੋਇਆ। ਜਦੋਂ ਨਾ ਹੀ ਹਟਿਆ ਪੈਸੇ ਮੰਗਣ ਤੋਂ, ਭਰਜਾਈ ਨੂੰ ਆ ਗਿਆ ਗੁੱਸਾ, ਉਹਨੇ ਕੱਢ ਕੇ 100 ਰੁਪਈਆ ਮੂੰਹ ਤੇ ਮਾਰਿਆ, ਕਹਿੰਦੀ ਜਾ ਚਲੇ ਜਾ। ਲੈ ਕੇ 100 ਰੁਪਈਆ ਚਾਈ ਚਾਈ ਸ਼ਹਿਰ ਨੂੰ ਉੱਠ ਗਿਆ। ਆਥਣ ਵੇਲੇ ਨਿਆਈ ਵਾਲੇ ਖੇਤ ਚੋਂ ਭਰਜਾਈ ਸਾਗ ਤੋੜਨ ਵਾਸਤੇ ਗਈ। ਸਾਗ ਤੋੜਦੀ ਦੀ ਉਹਦੀ ਨਿਗਾਹ ਲਿੰਕ ਰੋਡ ਵੱਲ ਜਾ ਪਈ, ਤਾਂ ਦੂਰੋਂ ਇਕੱਲਾ ਹੀ ਤੁਰਿਆ ਆਉਂਦਾ ਦੇਖ ਕੇ ਪਛਾਣ ਗਈ, ਬਈ ਹੈ ਤਾਂ ਸਾਡਾ ਹੀ ਭੌਂਦੂ, ਪਰ ਇਹ ਤੁਰਿਆ ਕਿਉਂ ਆਉਂਦਾ? ਘਰੋਂ ਤਾਂ ਪੈਸੇ ਲੈ ਕੇ ਗਿਆ ਸੀ। ਅੱਜ ਕੱਲ੍ਹ ਜਿਹਦੀ ਜੇਬ 'ਚ ਪੈਸੇ ਨਹੀਂ ਉਹ ਤੁਰਦਾ ਕਿੱਥੇ ਹੈ? ਗੱਡੀ, ਮੋਟਰ, ਟਾਂਗਾ, ਰਿਕਸ਼ਾ, 100 ਸਵਾਰੀਆਂ ਨੇ। ਅੱਜ ਕੱਲ੍ਹ ਤਾਂ ਪਿੰਡਾਂ 'ਚ ਦੇਸੀ ਮਰੂਤੇ ਬੜੇ ਚੱਲਦੇ ਨੇ, ਉਹ ਟੁਕ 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 ਟੁਕ। ਫਿਰ ਭਰਜਾਈ ਨੇ ਸੋਚਿਆ ਸ਼ਾਇਦ ਪਿੰਡ ਦੀ ਕੋਈ ਰੇਹੜੀ, ਕੋਈ ਗੱਡਾ, ਕੋਈ ਟਰਾਲੀ, ਕੋਈ ਰੇਹੜਾ ਸ਼ਹਿਰ 'ਚ ਟੱਕਰ ਗਿਆ ਹੋਣਾ, 100 ਰੁਪਏ ਦਾ ਸੌਦਾ ਖਰੀਦ ਕੇ ਉਹਦੇ ਵਿੱਚ ਰੱਖ ਦਿੱਤਾ ਹੋਊ, ਆਪ ਮੌਜ ਨਾਲ ਤੁਰਿਆ ਆਉਂਦਾ ਹੋਣਾ। ਪਰ ਦੋਸਤੋ ਜ਼ਰਾ ਕੁ ਨੇੜੇ ਆਇਆ, ਲਟਕਿਆ ਜਿਹਾ ਮੂੰਹ ਦੇਖ ਕੇ ਭਰਜਾਈ ਸਮਝ ਗਈ ਇਹ ਮੌਜ ਮੂਜ ਵਾਲੀ ਚਾਲ ਨਹੀਂ ਹੈ, ਜ਼ਰੂਰ ਕੋਈ ਭਾਣਾ ਵਰਤਿਆ ਹੋਇਆ, ਕਿਸੇ ਸ਼ਹਿਰੀ ਦਾ ਹੱਥ ਫਿਰ ਗਿਆ ਇਹਦੇ ਤੇ। ਗੁੱਸਾ ਭਰਜਾਈ ਨੂੰ ਵੀ ਬੜਾ ਸੀ, ਕਿਉਂਕਿ ਉਹਦੇ ਆਖੇ ਨਹੀਂ ਸੀ ਲੱਗਿਆ। ਉਹਨੇ ਸਾਗ ਸੂਗ ਵਿੱਚ ਹੀ ਛੱਡਿਆ, ਡੰਡੀ ਡੰਡੀ ਹੋ ਲਈ, ਉਹਦੇ ਆਉਣ ਤੋਂ ਪਹਿਲਾਂ ਘਰ ਜਾ ਪਹੁੰਚੀ। ਹੁਣ ਜਦੋਂ ਗੱਭਰੂ ਆਇਆ, ਨਾ ਉਹਨੂੰ ਬੈਠਣ ਦਿੱਤਾ, ਨਾ ਪਾਣੀ ਤਾਣੀ ਪੀਣ ਦਿੱਤਾ, ਮੁੜਕਾ ਤੱਕ ਨਹੀਂ ਪੂੰਝਣ ਦਿੱਤਾ। ਉਦੋਂ ਹਿਸਾਬ ਮੰਗਣ ਲੱਗ ਗਈ, ਕਹਿੰਦੀ ਤੂੰ 100 ਰੁਪਈਆ ਲੈ ਕੇ ਗਿਆ ਸੀ, ਕਿਹੜੀ ਚੀਜ਼ ਕਿੱਥੋਂ ਕਿੰਨੇ ਦੀ ਆਈ ਹੈ, ਨਾਲੇ ਤਾਂ ਚੀਜ਼ ਦੇ ਦੇ, ਨਾਲੇ ਬਕਾਇਆ ਦੇ ਦੇ, ਮੈਂ ਤੇਰੇ ਬਾਈ ਜੀ ਨੂੰ ਹਿਸਾਬ ਦੇਣਾ। ਦੋਸਤੋ ਭਰਜਾਈ ਸਿਆਣੀ ਹੈ, ਚਲਾਕ ਹੈ, ਚੁਸਤ ਹੈ, ਪੜ੍ਹੀ ਲਿਖੀ ਹੈ, ਉਹ 100 ਰੁਪਏ ਦਾ ਹਿਸਾਬ ਮੰਗਦੀ ਹੈ। ਉਹ ਵਿਚਾਰਾ ਮੇਰੇ ਵਰਗਾ ਲੱਲੂ ਪ੍ਰਸਾਦ ਪਹਿਲੀ ਵਾਰੀ ਸ਼ਹਿਰ ਗਿਆ ਸੀ, ਉਹ ਖਿੱਚ ਧੂ ਕੇ ਹਿਸਾਬ ਪੂਰਾ ਕਰਦਾ। ਜਰਾ ਗੌਰ ਨਾਲ ਸੁਣਨਾ ਹੈ।
ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ, ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ। ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ। ਸ਼ਹਿਰ ਗਿਆ ਸੈਂ ਦਿਉਰਾ ਘਰ ਦਾ ਬਣ ਕੇ ਮੋਰੀ ਤੂੰ, ਸੌਦਾ ਪੱਤਾ ਲੈਣ ਲਈ ਅੱਜ ਬੱਲੋ ਚੋਰੀ ਤੂੰ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ। ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ, ਖਾਲੀ ਕਾਹਤੋਂ ਆ ਗਿਆ ਬੀਬਾ ਦੱਸ ਦੇ ਮੈਨੂੰ ਵੇ। 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ, 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਕੀ ਦੱਸਾਂ ਹੱਡ ਬੀਤੀ, ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਮੈਂ ਤਾਂ ਆਪਣਾ ਝੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਇੱਕ ਕੁੜੀ, ਇੱਕ ਕੁੜੀ,
ਕੀ
ਇੱਕ ਕੁੜੀ
ਕੀ ਕੁਕੜੀ?
ਨਹੀਂ,
ਹਾਂ,
ਕੁੜੀ, ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ। ਦਹੀਂ ਭਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ। ਦਹੀਂ ਭਲੇਖੇ ਭਾਬੀ ਫੁੱਟ ਨਰਮੇ ਦੇ ਖਾ ਬੈਠਾ।
ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ, ਕਿਵੇਂ ਉਹ ਮੋਮੋ ਠਗਣੀ ਤੇਰੇ ਪਿੱਛੇ ਪੈ ਗਈ ਵੇ। ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ, ਕਿਹੜੇ ਜਾਦੂ ਨਾਲ ਤੈਨੂੰ ਕੀਲ ਕੇ ਬਹਿ ਗਈ ਵੇ। ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ, ਸਾਰੀ ਗੱਲ ਤੋਂ ਮੈਨੂੰ ਤੂੰ ਕਰਵਾ ਦੇ ਜਾਣੂ ਵੇ। ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ, ਕਿਵੇਂ ਵਾਕਫੀ ਕੱਢ ਕੇ ਤੇਰੀ ਹੋ ਗਈ ਸਿਆਣੂ ਵੇ।
ਇੱਕੋ ਸੀਟ ਤੇ, ਇੱਕੋ ਸੀਟ ਤੇ, ਇੱਕੋ ਸੀਟ ਤੇ ਬੈਠੇ, ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਇੱਕੋ ਸੀਟ ਤੇ ਬੈਠੇ ਦੋਵੇਂ ਸ਼ਹਿਰ ਨੂੰ ਜਾਂਦੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਹੋਰ ਭਲਾ ਕੀ ਉਹਦੇ ਨਾਲ ਮੇਰੇ ਮੁਰਗੇ ਸਾਂਝੇ ਸੀ। ਮੈਂ
ਆ ਕੀ ਹਿੱਲੀ ਜਾਂਦਾ?
ਮੈਂ ਕੂਹਣੀ ਜਿਹੀ, ਮੈਂ ਕੂਹਣੀ ਜਿਹੀ ਮਾਰੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ। ਭਾਬੀ, ਮੈਂ ਕੂਹਣੀ ਜਿਹੀ ਮਾਰੀ, ਉਹਨੇ ਪੈਰ ਦਬਾ ਦਿੱਤਾ।
ਫੇਰ
ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ। ਇੰਨੇ ਵਿੱਚ ਮੈਂ ਹੁੱਬ ਕੇ ਉਹਦਾ ਟਿਕਟ ਕਟਾ ਦਿੱਤਾ।
ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ, ਮੰਨ ਲੈਨੀ ਆ ਤੇਰੀ ਜੇ ਦੋ ਟਿਕਟਾਂ ਲਈਏ ਵੇ। ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ, ਇੱਥੋਂ ਸ਼ਹਿਰ ਤੱਕ ਲੱਗਦੇ ਨੇ ਕੁੱਲ 10 ਰੁਪਈਏ ਵੇ। ਤੂੰ ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ, ਬਾਕੀ ਕਿੱਥੇ ਖਰਚੇ ਜਾ ਕੇ ਸੱਜੇ ਖੱਬੇ ਵੇ। ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ, ਜੇ 100 ਚੋਂ 10 ਕੱਢੀਏ ਪੂਰੇ ਬਚਦੇ 90 ਵੇ।
ਮੈਂ ਉਹਨੂੰ ਕਹਿ ਬੈਠਾ,
ਕੀ ਕਹਿ ਬੈਠਾ?
ਕਹਿ ਬੈਠਾ, ਕਹਿ ਬੈਠਾ, ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ।
ਕੀ? ਓਹੋ ਕੀ? ਸੇਵਾ ਨਾ ਸੇਵਾ ਬੱਸ 'ਚ ਕਰਨੀ ਸੀ।
ਹੋਰ ਕਿੱਥੇ ਜਾਂਦਾ ਫਿਰ ਮੈਂ ਉਸ ਵੇਲੇ? ਮੈਂ ਉਹਨੂੰ ਕਹਿ ਬੈਠਾ, ਆ ਕੋਈ ਸੇਵਾ ਕਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਬੱਸ ਤੋਂ ਥੱਲੇ ਉਤਰ ਆਈ ਉਹ ਮੇਰੇ ਜਰੀਏ ਨੀ। ਅੱਖ ਬਚਾ ਕੇ, ਅੱਖ ਬਚਾ ਕੇ ਹੋਟਲ ਵਿੱਚ, ਅੱਖ ਬਚਾ ਕੇ ਹੋਟਲ ਵਿੱਚ ਬੈਠੇ ਓਹਲੇ ਸੀ। ਅੱਖ ਬਚਾ ਕੇ ਹੋਟਲ ਵਿੱਚ ਜਾ ਬੈਠੇ ਓਹਲੇ ਸੀ। ਭਾਬੀ, ਵੀਹਾਂ ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਸੀ। ਵੀਹਾਂ ਦਾ ਬਿੱਲ ਆ ਗਿਆ ਪੀਤੇ ਕੈਂਪੇ ਕੋਲੇ ਸੀ।
ਚੁੱਪ ਕਾਸ ਤੋਂ ਹੋ ਗਏ ਦੱਬੀ ਚੱਲ ਕਹਾਣੀ ਤੂੰ, ਚੁੱਪ ਕਾਸ ਤੋਂ ਹੋ ਗਿਆ ਦੱਬੀ ਚੱਲ ਕਹਾਣੀ ਤੂੰ। ਮੈਨੂੰ ਦਿਉਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ, ਮੈਨੂੰ ਦਿਉਰਾ ਐਵੇਂ ਨਾ ਅਨਪੜ੍ਹ ਜੀ ਜਾਣੀ ਤੂੰ। ਮੈਂ ਤਾਂ ਹੀ ਖਹਿੜਾ ਛੱਡਣਾ ਜੇ ਕਿ ਸਹੀ ਗਿਣਾਵੇਂਗਾ, ਤਾਂ ਹੀ ਖਹਿੜਾ ਛੱਡਣਾ ਜੇ ਕਿ ਸਹੀ ਗਿਣਾਵੇਂਗਾ। ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ, ਬਾਕੀ ਬਚਦੇ 70 ਕਿਹੜੇ ਖਾਤੇ ਪਾਵੇਂਗਾ।
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ। ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ,
ਉਹਨੇ ਕੀਤਾ।
ਜੋ ਕੁਛ ਕੀਤਾ ਉਹਨੇ ਕੀਤਾ। ਉਹ ਢਾਡੀ ਦੀ ਮੈਂ ਤਾਂ ਕੁਛ ਵੀ ਨਹੀਂ ਕੀਤਾ।
ਫਿਰ ਮਨਿਆਰੀ ਵਾਲੇ ਨੂੰ ਉਹਨੇ ਕੀਤਾ ਆਰਡਰ ਨੀ, 30 ਤੇ ਪੰਜਾਂ ਦਾ ਲੈ ਲਿਆ ਉਹਨੇ ਸੁਰਖੀ ਪਾਊਡਰ ਨੀ। ਉਹ ਬਾਕੀ ਕੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਬਾਕੀ ਕੱਲ ਗਣਾ ਦੂੰ, ਐਵੇਂ ਕਿਉਂ ਘਬਰਾਉਣੀ ਏ? ਜਾਣ ਵੀ ਦੇ ਹੁਣ ਭਾਬੀ, ਕਾਹਤੋਂ ਰੌਲਾ ਪਾਉਣੀ ਏ? ਜਾਣ ਵੀ ਦੇ ਹੁਣ ਭਾਬੀ ਜੀ, ਕਾਹਤੋਂ ਰੌਲਾ ਪਾਉਣੀ ਏ?
ਅੱਜ ਵਾਲਾ ਕੰਮ ਕਰਦੇ ਨਹੀਂ ਉਹ ਛੱਡਣਾ ਚਾਹੀਦਾ, ਅੱਜ ਵਾਲਾ ਕੰਮ ਕਰਦੇ ਨਹੀਂ ਉਹ ਛੱਡਣਾ ਚਾਹੀਦਾ। ਤੁਰ ਤੋਂ ਫੁਰਤੀ ਅੜਿਆ ਗੱਡਾ ਕੱਢਣਾ ਚਾਹੀਦਾ। ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਜਾਂ ਤਾਂ ਬਾਕੀ ਲੇਖਾ ਵੀ ਹੁਣ ਪੂਰਾ ਕਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ, ਨਹੀਂ ਤਾਂ ਬਚਦੇ ਪੈਂਤੀ ਮੇਰੀ ਤਲੀ ਤੇ ਧਰ ਦੇਵੇ।
ਕਹਿੰਦੀ ਸਿਨਮੇ ਜਾਣਾ, ਹਾਂ ਕਹਿੰਦੀ ਸਿਨਮੇ ਜਾਣਾ, ਨਾ ਉਹ ਮੰਨੀ ਟਾਲਿਆ ਨੀ। 25 ਲੈ ਲੈ ਵਿੱਚ ਬਲੈਕ ਤੇ ਟਿਕਟਾਂ ਵਾਲਿਆਂ ਨੀ, ਪੂਰੇ 25 ਲੈ ਲੈ ਵਿੱਚ ਬਲੈਕ ਤੇ ਟਿਕਟਾਂ ਵਾਲਿਆਂ ਨੀ। ਖਤਮ ਹੋਈ ਜਦ, ਖਤਮ ਹੋਈ ਜਦ, ਉਹ ਖਤਮ ਹੋਈ
ਓਹੋ, ਕੀ ਖਤਮ ਹੋਈ?
ਉਹੀ ਜਿਹੜੀ ਦੇਖਣ ਗਏ ਸੀਗੇ।
ਕੀ ਦੇਖਣ ਗਏ ਸੀ?
ਮੈਨੂੰ ਕਹਿੰਦੀ ਨਾ, ਪਹਿਲਾਂ ਮੈਨੂੰ ਕਹਿੰਦੀ, ਪਹਿਲਾਂ ਕਹਿੰਦੀ ਮੈਨੂੰ ਪਤਾ, ਪਹਿਲਾਂ ਮੈਨੂੰ ਕੀ ਕਹਿੰਦੀ ਸੀ?
ਮੈਨੂੰ ਨਹੀਂ ਪਤਾ, ਤੂੰ ਦੱਸ।
ਪਹਿਲਾਂ ਮੈਨੂੰ ਕਹਿੰਦੀ ਮੇਰੇ ਨੇੜੇ ਬੈਠ ਕੇ ਨਾ ਹੌਲੀ ਦੇ ਕੇ ਮੈਨੂੰ ਕੱਲਾ ਜਿਹਾ ਜਾਣ ਕੇ ਹੌਲੀ ਦੇ ਕੇ ਮੇਰੇ ਕੰਨ ਵਿੱਚ ਮੈਨੂੰ ਕਹਿੰਦੀ, ਪਤਾ ਭਾਬੀ ਪਹਿਲਾਂ ਮੈਨੂੰ ਕੀ ਕਹਿੰਦੀ ਸੀ?
ਹੁਣ ਦੱਸ ਵੀ ਦੇ ਕੀ ਕਹਿੰਦੀ ਸੀ?
ਪਹਿਲਾਂ ਮੈਨੂੰ ਕਹਿੰਦੀ ਕੰਨ ਨੇੜੇ ਨੂੰ ਕਰੀ, ਫਿਰ ਮੇਰੇ ਕੰਨ ਵਿੱਚ ਹੌਲੀ ਦੇ ਕੇ ਆ ਕੇ ਕਹਿੰਦੀ ਆ ਤੈਨੂੰ ਜਿਉਣੇ ਮੋੜ ਵਾਲਾ ਚਤਰਾ ਦਿਖਾ ਕੇ ਲਿਆ। ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ, ਖਤਮ ਹੋਈ ਜਦ ਪਿਚਕਰ ਦੋਵੇਂ ਬਾਹਰ ਆ ਗਏ ਸੀ। 10 ਰੁਪਈਆਂ ਦੀ ਫਿਰ ਚਾਹ ਬਰਫੀ ਖਾ ਗਏ ਸੀ, 10 ਰੁਪਈਆਂ ਦੀ ਫਿਰ ਚਾਹ ਬਰਫੀ ਖਾ ਗਏ ਸੀ।
ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ, ਸੋਚਿਆ ਹੋਣਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਨਾ, ਸੋਚਿਆ ਹੋਣਾ ਦਿਉਰਾ ਤੂੰ ਅੱਜ ਮੁਰਗੀ ਲੱਭੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ, ਤੇਰੇ ਵਰਗੇ ਉਹਨਾਂ ਨੂੰ ਨਿੱਤ ਮਿਲਦੇ ਛੱਪੀ ਵੇ। ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ, ਤੂੰ ਤਾਂ ਖਰਚਾ ਕਰਕੇ ਕਰਦੀ ਬੱਲੇ ਬੱਲੇ ਵੇ। ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ, ਦੱਸ ਭਲਾ ਕੀ ਦਿਉਰਾ ਤੇਰੇ ਪਾ ਗਈ ਪੱਲੇ ਵੇ।
ਪੱਲੇ ਕੀ ਪਾਉਣਾ ਸੀ ਮਗਰੋਂ ਕੱਲਿਆਂ ਛੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ, ਭਰੀ ਭੀੜ ਵਿੱਚ ਪਤਾ ਨੀ ਕਿੱਥੇ ਪੱਤੇ ਤੋੜ ਗਈ। ਉਹ ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ, ਖਾਕੀ ਨੰਗ ਬਣਾ ਗਈ ਨਾ ਕੁਝ ਰਿਹਾ ਬਕਾਇਆ ਨੀ। ਧਰਤੀ ਕਰ ਤੇਰਾ ਦਿਓਰ ਭਾਬੀ ਪੈ ਆਇਆ ਨੀ, ਕਰ ਬਿੱਕਰ ਮਹਿਰਾਜ ਵਾਲੀਆ ਪੈਦਲ ਆਇਆ ਨੀ।